नशा एवं नशा तस्करों को खत्म करने का दावा पिछली सरकार व अब सरकार ठोक रही है, लेकिन इसके बाद भी जिला kapurthala सरकारी हॉस्पिटल के बाहर तथा kapurthala क्षेत्र में अलग अलग मेडिकल स्टोरों पर मेडिकल नशा एवं अन्य नशा दुकानों और चाय के खोखों में धड़ल्ले से बिक रहा है। वहीं सेहत विभाग व जिला kapurthala प्रशासन व प्रशासनिक तंत्र आंखें बंद करके नशे के कारोबारियों को बढ़ावा दे रही है। वहीं सेहत विभाग के सरकारी सिविल हॉस्पिटल के बाहर धड़ल्ले से नाजायज कब्जे हो चुके हैं, जिसकी आड़ में मेडिकल नशा एवं अन्य नशे की बिक्री हो रही है। बार बार सेहत विभाग एवं जिला प्रशासनिक तंत्र kapurthala को लिखती शिकायत मांग पत्र देने के बाद भी कोई कार्रवाई न होने को लेकर समाज सेवी एवं पूर्व श्रोमणी अकाली दल पार्टी के सीनियर नेता एवं अन्य यूथ नौजवानों के साथ मिलकर punjab sarkar व जिला kapurthala police व प्रशासनिक तंत्र का सरकारी सिविल हॉस्पिटल के मुख्य गेट पर पुतला फूंक कर रोष जताया गया।
ਕੀ ਕਾਰਨ ਸੀ ਕਿ ਅੱਜ ਜਿਹੜਾ ਕਿ ਤੁਸੀਂ ਸਿਵਲ ਹਸਪੀਟਲ ਦੇ ਬਾਹਰ ਜਿਹੜਾ ਕਿ ਪੁਤਲਾ ਫੂਕਿਆ ਵਾ, ਇਹ ਸਾਰਾ ਕੀ ਇਹ, ਮਾਮਲਾ ਕੀ ਹੈ ਕਿ ਨਸ਼ੇ ਨੂੰ ਲੈ ਕੇ ਕਿਹੜੇ ਬੰਦੇ ਆ ਜਿਹੜਾ ਕਿ?
ਦੇਖੋ ਜੀ, ਮੈਂ ਬੜੇ ਲੰਬੇ ਸਮੇਂ ਤੋਂ ਲੜਾਈ ਲੜ ਰਿਹਾ ਵਾਂ। ਜਿਹੜਾ ਮੈਡੀਕਲ ਨਸ਼ਾ ਵਾ, ਧੜਾ ਧੜ ਜਿਹੜਾ ਵਾ ਸਿਵਲ ਹਸਪੀਟਲ ਕਪੂਰਥਲੇ ਦੇ ਬਾਹਰ ਚਾਹ ਵਾਲੇ ਖੋਖਿਆਂ ਦੇ ਉੱਤੇ ਜਿਹੜਾ ਵਾ ਵੇਚਿਆ ਜਾ ਰਿਹਾ ਵਾ। ਉਹਦੇ ਵਿੱਚ ਹੁਣ ਰੱਬ ਜਾਣੇ, ਮੈਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਇੰਨੇ ਲੰਬੇ ਸਮੇਂ ਤੋਂ ਇਹ ਨਸ਼ਾ ਵਿਕ ਰਿਹਾ ਵਾ, ਉਹ ਕਿੱਦਾਂ ਵਿਕ ਰਿਹਾ ਵਾ, ਇੱਥੇ ਕਿਉਂ ਨਹੀਂ ਉਹਦੀ ਜਿਹੜੀ ਆ ਕੋਈ ਵੀ ਹੱਲ ਹੋ ਰਿਹਾ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਜਿਹੜੀ ਆ ਵੀਡੀਓ ਕਨਵੇ ਕੀਤੀ ਕਿ ਨਜਾਇਜ਼ ਜਿਹੜੇ ਕਬਜ਼ੇ ਉੱਤੇ ਤੁਸੀਂ ਕਹਿੰਦੇ ਲੱਗੇ ਧੜਾ ਧੜ, ਜੇ ਮੰਨ ਲਓ ਚਾਹ ਵਾਲੇ ਖੋਖੇ ਲੱਗੇ ਸੀ, ਕਿਸੇ ਦੀ ਰੋਟੀ ਦੇ ਖਿਲਾਫ ਨਹੀਂ ਹੈਗੇ, ਹਰੇਕ ਬੰਦੇ ਨੇ ਮਿਹਨਤ ਕਰਕੇ ਰੋਟੀ ਕਮਾਣੀ ਆ, ਪਰ ਜਿੰਨੇ ਨਸ਼ੇੜੀ ਆ ਮੈਂ ਮਿਲਦਾ ਇੱਥੇ ਆ ਕੇ ਦੇਖਦਾ ਜਦੋਂ, ਉਹ ਕਹਿੰਦੇ ਅਸੀਂ ਚਾਹ ਪੀਣ ਆਏ ਆ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਅੱਜ ਦੇ ਸਮੇਂ 'ਚ ਦਸ ਰੁਪਏ ਦਾ ਕੱਪ ਆ ਚਾਹ ਦਾ ਨੋਰਮਲ ਜਿਹਾ, ਉਹ ਪੰਜ ਪੰਜ ਕੱਪ ਜਿਹੜੇ ਰੋਜ਼ ਦੇ ਚਾਹ ਦੇ ਪੀ ਜਾਂਦੇ ਆ ਪੰਜਾਹ ਰੁਪਈਏ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਉਹ ਚੰਗਾ ਭਲਾ ਬੰਦਾ ਜਿਹੜਾ ਮਿਡਲ ਕਲਾਸ ਆ, ਉਹਦੇ ਕੋਲ ਵੀ ਪੰਜਾਹ ਸੱਠ ਰੁਪਈਏ ਜਿਹੜੇ ਆ ਚਾਹ ਦੇ ਪੀਣ ਦੇ ਲਈ ਨਹੀਂ ਮਿਲਦੇ। ਇੱਕ ਦਿਨ ਦੇ ਵਿੱਚ ਛੇ ਛੇ ਕੱਪ ਬਾਹਰੋਂ ਪੀਣੇ, ਘਰੇ ਕੋਈ ਪੀ ਲੇ ਵੱਖਰੀ ਗੱਲ ਆ, ਪਰ ਇੱਥੇ ਡਰਾਮਾ ਕੀ ਹੁੰਦਾ। ਅੱਜ ਸਵੇਰੇ ਮੈਂ ਆ ਕੇ ਮੌਕੇ ਤੇ ਜਿਹੜੇ ਆ ਉਹ ਫੜੇ ਆ ਨਸ਼ੇ ਦੇ ਜਿਹੜੇ ਸੁਦਾਗਰ ਵਾ, ਉਹ ਕੈਪਸੂਲ ਕੋਈ ਇੱਕ ਵੇਚ ਰਿਹਾ ਸੀ ਤੇ ਇੱਕ ਕੈਪਸੂਲ ਜਿਹੜਾ ਵਾ ਲੈ ਰਿਹਾ ਸੀ। ਅੱਜ ਮੈਂ ਮੌਕੇ ਤੇ ਫੜ ਲਿਆ। ਮੈਂ ਬਾਰ-ਬਾਰ ਪੀਸੀਆਰ ਜਿਹੜੇ ਇੰਚਾਰਜ ਆ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹਨਾਂ ਨੇ ਮੇਰਾ ਸਾਥ ਦਿੱਤਾ। ਇੱਥੇ ਸਮੇਂ-ਸਮੇਂ ਤੇ ਜਿਹੜੇ ਆ ਮੁਲਾਜ਼ਮ ਭੇਜੇ।
ਜੇ ਆਪਾਂ ਮੈਡੀਕਲ ਨਸ਼ੇ ਦੀ ਗੱਲ ਕਰੀਏ, ਸਰਕਾਰ ਵੱਲੋਂ ਤਾਂ ਬੈਨ ਲਗਾ ਚੁੱਕੇ ਆ, ਪਰ ਜਿਹੜੇ ਕਿ ਆਪਣੇ ਕਹਿ ਲਓ ਕਿ ਡਰੱਗ ਕਮਿਸ਼ਨਰ ਦੀ ਭੂਮਿਕਾ ਕਿੱਦਾਂ ਦੇਖਦੇ ਤੁਸੀਂ ਇੱਥੇ?
ਆ ਦੇਖੋ ਜੀ, ਪਹਿਲਾਂ ਤੇ ਦਿਖਾ ਦੇਵਾਂ ਤੁਹਾਨੂੰ ਇੱਕ ਵਾਰੀ ਆ ਡਰੱਗ ਇੰਸਪੈਕਟਰ ਦੀ ਭੂਮਿਕਾ, ਫਿਰ ਮੈਂ ਤੁਹਾਨੂੰ ਦੱਸਦਾ ਵਾਂ ਜੀ। ਇਹਨੂੰ ਪਿੱਛੇ ਰੱਖੋ।
ਆ ਦੇਖੋ ਜੀ ਕਿੱਦਾਂ ਵਿਕ ਰਹੀ ਆ। ਆਹ ਦੇਖ ਲਓ ਜੀ ਸਾਰੇ ਇੱਕ ਆ ਕੈਪਸੂਲ ਇਹਦੇ ਵਿੱਚ ਲੈ ਰਿਹਾ ਜਿਹੜਾ ਬੰਦਾ ਤੇ ਜਿਹੜਾ ਬੰਦਾ ਵੇਚ ਰਿਹਾ ਵਾ। ਹੁਣ ਇਹਦੇ ਤੇ ਡਰੱਗ ਇੰਸਪੈਕਟਰ ਦੀ ਗੱਲ ਕੀਤੀ, ਡਰੱਗ ਇੰਸਪੈਕਟਰ ਸਾਹਿਬ ਨੇ ਕੰਮ ਇੱਕ ਫੜਿਆ ਆ ਮੈਨੂੰ ਲੱਗਦਾ, ਪਰ ਇਹ ਕਰਿੰਦੇ ਜਿਹੜੇ ਆ ਉਹਨਾਂ ਨੇ ਮੈਨੂੰ ਇਹ ਲੱਗਦਾ ਵਾ ਕਿ ਕੁਝ ਮੈਡੀਕਲ ਜਿਹੜੇ ਸੈਂਟਰ ਵਾ, ਮੈਡੀਕਲ ਕਲੀਨਿਕ ਜਿਹੜੇ ਆ, ਉੱਥੇ ਲਾਤੇ ਹੋਏ ਆ। ਜਦੋਂ ਸ਼ਾਮ ਨੂੰ ਜਾ ਕੇ ਹਫਤਾ ਇਕੱਠਾ ਕਰ ਲਿਆ ਜਾਂਦਾ। ਇੱਕ ਪਾਸੇ ਦੇ ਮੌਜੂਦਾ ਸਰਕਾਰ ਨੇ ਜਿਹੜਾ ਮੈਡੀਕਲ ਨਸ਼ਾ ਜਿਹੜਾ ਗਾਭਾ ਹੋ ਗਿਆ, ਇੱਦਾਂ ਦੇ ਨਸ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ, ਕੈਪਸੂਲ ਜਿਹੜੇ ਆ, ਪਰ ਦੂਜੇ ਪਾਸੇ ਅੱਜ ਵੀਡੀਓ 'ਚ ਦੇਖੀ ਧੜੱਲੇ ਨਾਲ ਇੱਕ ਇੱਕ ਦੋ ਦੋ ਕੈਪਸੂਲ ਜਿਹੜੇ ਆ ਵਿਕ ਰਹੇ ਆ, ਕੋਈ ਉਹਦੇ ਉੱਤੇ ਜਿਹੜਾ ਵਾ ਰੋਕਥਾਮ ਨਹੀਂ, ਕੋਈ ਕੋਰਟ ਕਾਰਵਾਈ ਨਹੀਂ ਹੋ ਰਹੀ।
ਤੁਹਾਡਾ ਕਹਿਣ ਦਾ ਮਤਲਬ ਕਿ ਹੈਲਥ ਡਿਪਾਰਟਮੈਂਟ ਵੀ ਲਾਪਰਵਾਹ ਵਾ?
ਬਿਲਕੁਲ ਲਾਪਰਵਾਹੀ ਹੈ। ਲਾਪਰਵਾਹ ਨਾ ਹੋਵੇ, ਇੰਨੇ ਵੱਡੇ ਪੱਧਰ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਵਿਕਣੀਆਂ, ਗਾਭੇ ਵਿਕਣੇ, ਉਹਦੇ ਦਾ ਕੋਈ ਜਿਹੜਾ ਵਾ ਕੋਈ ਪੁੱਛ ਗਿੱਛ ਨਾ ਹੋਵੇ, ਕੋਈ ਉਹਨਾਂ ਤੇ ਕਾਰਵਾਈ ਨਾ ਹੁੰਦੀ ਹੋਵੇ, ਤੇ ਦੱਸੋ ਕੌਣ ਆ ਇੱਥੇ ਆ ਕੇ? ਮੈਂ ਹਰੇਕ ਵਾਰੀ ਕਹਿੰਦਾ, ਮੈਂ ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹੂੰਗਾ, ਇਹੋ ਜਿਹੀ ਪੰਜਾਬ ਪੁਲਿਸ ਵੀ ਸਾਡੇ ਵਿੱਚ ਆ। ਮੇਰੇ ਖੁਦ ਦੇ ਮਿੱਤਰ ਆ ਜਿਹੜੇ ਇੱਥੇ ਸਵੇਰੇ ਡਿਊਟੀ ਕਰਦੇ ਆ, ਸ਼ਾਮ ਤੱਕ ਖੜੇ ਰਹਿੰਦੇ, ਪਰ ਕੁਝ ਮੈਂ ਕਹਿੰਦਾ ਸੌ ਤੋਂ ਜਿਹੜੇ ਦੋ ਚਾਰ ਪਰਸੈਂਟ ਆ ਉਹ ਸਿਰਫ ਇੱਥੇ ਆ ਕੇ ਚਲਾਨ ਕਰਕੇ ਚੱਲ ਜਾਂਦੇ ਆ, ਪਰ ਜਿਹੜੇ ਨਸ਼ੇ ਵਾਲੇ ਬੰਦੇ ਬੈਠੇ ਆ ਉਹਨਾਂ ਨੂੰ ਕੋਈ ਉਠਾਉਂਦਾ ਨਹੀਂ। ਮੰਨ ਲਓ ਮੇਰੇ ਵਰਗਾ ਬੰਦਾ, ਇੱਕ ਆਮ ਨਾਗਰਿਕ, ਕਿੰਨੀ ਕੁ ਦੇਰ ਇੱਥੇ ਆ ਕੇ ਕੰਮ ਕਰਦਾ ਰਹੇਗਾ?
ਹਸਪੀਟਲ ਨੂੰ ਰੈਂਟ ਦਿੰਦੇ ਆ ਤੁਸੀਂ ਕੋਈ?
ਹਾਂਜੀ।
ਹਸਪੀਟਲ ਨੂੰ ਰੈਂਟ ਦਿੰਦੇ ਦਾ ਕਿਰਾਇਆ ਦਿੰਦੇ ਆ?
ਨਹੀਂ ਜੀ, ਕੁਛ ਨਹੀਂ ਦਿੰਦੇ ਜੀ। ਉਹ ਸਾਹਿਬ ਸਾਹਿਬ ਬਹਾਦਰ ਮਿਹਰਬਾਨ ਹੋਏ, ਕਹਿੰਦੇ ਕਰੀ ਆ ਰੋਟੀ ਪਾਣੀ ਖਾਣਾ ਖਾਈ ਜਾ।
ਹਾਂ। ਅੱਛਾ,
ਨਹੀਂ ਤਾਂ ਫਿਰ ਤੇ ਨਸ਼ੇ ਦਾ ਕੈਪਸੂਲ ਕੱਲ੍ਹ ਹੀ ਵਿਕਦੇ ਤਾਂ ਇੰਨਾ ਇਹ ਤੇ-
ਜਿਹੜਾ ਤੂੰ ਇੱਥੇ ਨਸ਼ੇ ਵਾਲੇ ਬਿਠਾਈ ਰੱਖਦਾ ਇਹ ਸਾਰੀ ਦਿਹਾੜੀ, ਸਾਨੂੰ ਰੋਜ਼ ਭਜਾਉਣੇ ਪੈਂਦੇ।
ਹਾਂਜੀ, ਉਹ ਮਹਾਰਾਜ ਕਹਿੰਦੇ ਤੂੰ ਰੋਟੀ ਪਾਣੀ ਖਾਣਾ ਵਾ, ਖਾਈ ਜਾ, ਸਾਡਾ ਕੀ ਕਰਨਾ, ਜੇ ਤੁਹਾਨੂੰ ਲੋੜ ਪਊਗੀ ਉਦੋਂ ਤੈਨੂੰ ਚੱਕਣਾ ਪਊਗਾ।
ਅੱਛਾ, ਫਿਰ ਵੇਖਦੀ ਮੈਂ ਹੁਣ।
ਨਹੀਂ, ਇੱਥੇ ਇੰਨੇ ਲੋਕੀ ਕੈਪਸੂਲ ਪੇ ਵੇਚਦੇ ਤਾਂ ਖਰੀਦਦੇ, ਤਾਂ ਤੁਸੀਂ ਕਹਿ ਕਹਿੰਦੇ ਨਹੀਂ ਕਰੀ ਕਿ ਕਿਸੇ ਨੂੰ ਪੁਲਿਸ ਨੂੰ ਪੁਲਿਸ ਨੂੰ ਕਹਿ ਨਹੀਂ ਕਰੀ, ਪੁਲਿਸ ਨੂੰ ਨੀ ਕਹਿ ਕਰੀ ਨਾ ਇੱਥੇ ਕੈਪਸੂਲ ਇੰਨਾ ਵਿਕਦਾ ਵਾ?
ਤੁਸੀਂ ਰੋਕਦੇ ਨਹੀਂ ਹੈਗੇ।
ਨਹੀਂ ਨਹੀਂ, ਪੁਲਿਸ ਵਾਲੇ ਨਹੀਂ।
ਨਹੀਂ ਤਾਂ ਫਿਰ ਤੁਸੀਂ ਆਪ ਵਿਕਵਾਉਂਦੇ ਫਿਰ।
ਤੁਸੀਂ ਕਹਿੰਦੇ ਕਿਉਂ ਨਹੀਂ ਵੀ ਨਾ ਵੇਚੋ ਇੱਥੇ? ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਇੱਥੇ ਕੈਪਸੂਲ ਵੇਚਦੇ ਆ?
ਇਹ ਮਹਾਰਾਜ ਤੰਗ ਕਰਦੇ ਆ, ਬਾਹਰ ਮਾਰਨ ਨੂੰ ਕਹਿੰਦੇ, ਕਿਰਪਾਨਾਂ ਨੰਗੀਆਂ ਲਿਆ ਕੇ ਆ।
ਨਹੀਂ ਤੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ।
ਕਿੰਨੀ ਵਾਰੀ ਗਿਆ ਜੀ, ਆਂਦੇ ਆ ਭੱਜ ਜਾਂਦੇ ਆ, ਜਦੋਂ ਪੁਲਿਸ ਵਾਲੇ ਆਂਦੇ ਆ ਭੱਜ ਜਾਂਦੇ ਆ।
ਤੁਸੀਂ ਦਰਖਾਸਤ ਦਿੱਤੀ ਕਦੀ?
ਮੁੜ ਕੇ ਕਈ ਵਾਰੀ ਦਰਖਾਸਤ ਨਹੀਂ ਦਿੱਤੀ ਜੀ।
ਫੇਰ?
ਮੁਲਾਜ਼ਮਾਂ ਨੂੰ ਕਈ ਵਾਰੀ ਸੱਦ ਕੇ ਇੱਥੇ ਬਿਠਾ ਕੇ ਗਿਆ ਕਿ ਆਹ ਬੰਦੇ ਤੰਗ ਕਰਦੇ ਆ, ਪਰ ਉਹ ਕੁਛ ਨਹੀਂ। ਮੁੜ ਕੇ ਆਉਣ, ਜਦੋਂ ਉਹ ਆਉਂਦੇ ਆ ਭੱਜ ਜਾਂਦੇ ਗਲੀਆਂ 'ਚ, ਮੁੜ ਕੇ ਮੁੜ ਕੇ ਕੋਈ ਨਹੀਂ, ਮੁੜ ਕੇ ਫੇਰ ਆ ਜਾਂਦੇ ਆ, ਤੂੰ ਇਹ ਕਿਹਾ ਸੀਗਾ ਜੀ, ਤੂੰ ਆਹ ਕਿਹਾ ਸੀਗਾ ਜੀ, ਤੂੰ ਮੁਲਾਜ਼ਮਾਂ ਨੂੰ ਸੱਦਦਾ ਵਾ।
ਕਹਿਣ ਦਾ ਮਤਲਬ ਕਿ ਤੁਹਾਨੂੰ ਵੀ ਧਮਕੀਆਂ ਮਿਲਦੀਆਂ ਵਾ?
ਧਮਕੀਆਂ ਦਿੰਦੇ ਜੀ, ਕਹਿੰਦੇ ਤੈਨੂੰ ਮਾਰ ਦੇਣਾ, ਤੈਨੂੰ ਵੱਢ ਦੇਣਾ ਅਸੀਂ। ਮੇਰਾ ਕੋਈ ਹੈ ਨਹੀਂ, ਮੈਂ ਤੇ ਟਾਈਮ ਪਾਸ ਵਿਚਾਰਾ ਇੱਥੇ ਕਰਦਾ ਵਾਂ।